ਸੱਚ ਦਾ ਸਾਥ ਦਿੰਦੀ ਆ। ਇਸ ਕਰਕੇ ਮੈਂ ਇੱਕ ਵਾਰੀ ਮੀਡੀਆ ਨੂੰ ਕਹੂੰਗਾ ਕਿ ਇੱਕ ਵਾਰ ਆਪਣੇ ਕੈਮਰੇ ਜ਼ਰਾ ਲੋਕਾਂ ਵੱਲ ਘੁਮਾ ਕੇ ਦਿਖਾਓ ਤੇ ਮੈਂ ਭਗਵੰਤ ਮਾਨ ਨੂੰ ਗੋਲਡੀ ਦੀ ਵਧਾਈ ਦੇਣਾ ਚਾਹੁੰਦਾ। ਦੇਖ ਲਾ ਤੇਰੇ ਨਾਲ ਗੋਲਡੀ ਦੇ ਜਾਣ ਨਾਲ ਕੀ ਫਰਕ ਪਿਆ। ਉਧਰ ਦੇਖੋ, ਘੁਮਾਓ ਜ਼ਰਾ, ਉਧਰ ਦੇਖੋ, ਘੁਮਾਓ। ਭਗਵੰਤ ਜੀ, ਜ਼ਿੰਦਗੀ ਦੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਅਗਰ ਕੋਈ ਵੀ ਕੰਮ, ਫੈਸਲਾ ਗਲਤ ਕਰੋਗੇ, ਉਹਦਾ ਰਿਐਕਸ਼ਨ ਹੋਵੇਗਾ। ਅੱਜ ਮੇਰਾ ਖਿਆਲ ਹੈ ਕਿ ਉਸ ਕੁਦਰਤ ਨੇ, ਕਿਉਂਕਿ ਮੈਂ ਸੱਚ ਦੀ ਲੜਾਈ ਲੜ ਰਿਹਾ ਸੀ, ਮੈਂ ਹਮੇਸ਼ਾ ਠੀਕ ਰਾਹ ਤੇ ਚੱਲਣ ਦੀ ਕੋਸ਼ਿਸ਼ ਕੀਤੀ, ਤੇ ਆਪਣੇ ਵੱਲੋਂ ਤਾਂ ਉਹਨਾਂ ਨੇ ਗੋਲਡੀ ਨੂੰ ਤੋੜ ਕੇ ਮੈਨੂੰ ਕਮਜ਼ੋਰ ਕੀਤਾ ਜਾਂ ਕਾਂਗਰਸ ਨੂੰ ਕਮਜ਼ੋਰ ਕੀਤਾ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗੋਲਡੀ ਦੇ ਜਾਣ ਦੇ ਨਾਲ ਅੱਜ ਧੂਰੀ ਵਿੱਚ ਕਾਂਗਰਸ ਪਾਰਟੀ ਕਿਤੇ ਹੀ ਜ਼ਿਆਦਾ ਮਜ਼ਬੂਤ ਹੋਈ, ਉਹ ਸਾਹਮਣੇ ਬੈਠੀ। ਔਰ ਮੈਂ ਵਧਾਈ ਦਿੰਦਾ ਆਪਣੇ ਬੱਚੇ ਨੂੰ, ਮੇਰੇ ਬੱਚਾ ਸਮਾਨ ਹੈ, ਮੈਂ ਤਾਂ ਉਹਨੂੰ ਵੀ ਬੱਚਾ ਮੰਨਦਾ ਸੀਗਾ। ਉਸਨੇ ਜੋ ਵੀ ਇਲਜ਼ਾਮ ਲਾਏ ਸਾਰੇ ਬੇਬੁਨਿਆਦ। ਉਹਨਾਂ ਦਾ ਆਪਣਾ ਅੰਦਰੋਂ ਮਨੋਰਥ, ਆਪਣਾ ਜਿਹੜਾ ਹਿਰਦੇ ਸੀਗਾ, ਉਹ ਸਾਫ਼ ਨਹੀਂ ਸੀਗਾ। ਲੇਕਿਨ ਜਦੋਂ ਆਪ ਕਸੂਰਵਾਰ ਹੋਵੇ, ਦੂਜੇ ਤੇ ਕਈ ਵਾਰੀ ਤੋਹਮਤਾਂ ਲਾ ਕੇ ਬੰਦੇ ਜਾਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਜਿਹੜਾ ਕਹਿੰਦਾ ਰੋਜ਼ ਕਾਫੀ ਅਰਸੇ ਤੋਂ ਕਿ ਅਸੀਂ 13-0 ਕਰ ਦਿਆਂਗੇ, 13-0 ਕਰ ਦਿਆਂਗੇ। ਭਗਵੰਤ, ਮੈਂ ਤੈਨੂੰ ਨਿਮਰਤਾ ਨਾਲ ਕਹਿਣਾ ਚਾਹੁੰਦਾ ਕਿ ਅੱਜ ਧੂਰੀ ਦਾ ਜਿਹੜਾ ਇਕੱਠ ਹੈ, ਇਹ ਸਾਡੇ ਛੋਟੇ ਨੌਜਵਾਨ ਨੇ ਕੀਤਾ, ਅੱਜ ਤੂੰ 0-13 ਤੇ ਪਹੁੰਚ ਗਿਆ ਵਾ। ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਡਾਊਨ ਜਾਵੇਗੀ। ਔਰ ਤੁਸੀਂ ਦੇਖੋ, ਅਗਰ 13-0 ਤੇਰੇ ਚ ਕੌਨਫੀਡੈਂਸ ਹੈ ਇੰਨਾ ਕਿ ਅਸੀਂ ਸਾਰੀਆਂ ਸੀਟਾਂ ਜਿੱਤ ਰਹੇ ਹਾਂ, ਤੇ ਫਿਰ ਤੈਨੂੰ ਕਾਂਗਰਸ ਦੇ ਬੰਦੇ ਤੋੜਨ ਦੀ ਕੀ ਲੋੜ ਪੈ ਗਈ ਸੀਗੀ? ਔਰ ਉਹ ਵੀ ਜਿਹੜਾ ਤੇਰਾ ਆਪਣਾ ਇਮੀਡੀਏਟ ਰਾਈਵਲ, ਜਿਹੜਾ ਤੇਰੇ ਖਿਲਾਫ ਇਲੈਕਸ਼ਨ ਲੜਦਾ, ਜਿਹਦੇ ਖਿਲਾਫ ਤੁਸੀਂ ਵੀ ਬੜੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ, ਜਿਹੜਾ ਤੇਰੇ ਖਿਲਾਫ ਲੜਦਿਆਂ ਹੋਇਆਂ ਉਹਨਾਂ ਨੇ ਵੀ ਤੁਹਾਡੇ ਖਿਲਾਫ ਬੜੀਆਂ ਗੱਲਾਂ ਇਸ ਤਰ੍ਹਾਂ ਦੀ ਕੀਤੀਆਂ ਹੋਣਗੀਆਂ। ਜਿੱਦਣ ਉਹ ਗੋਲਡੀ ਨੂੰ ਤੋੜ ਕੇ ਆਪਣੇ ਨਾਲ ਲੈ ਕੇ ਗਿਆ, ਮੈਂ ਉਦਣ ਸਮਝ ਗਿਆ ਕਿ ਭਗਵੰਤ ਮਾਨ ਨੇ ਸੰਗਰੂਰ ਤੋਂ ਆਪਣੀ ਹਾਰ ਕਬੂਲ ਲਈ ਹੈ। ਮੇਰੇ ਵੀਰੋ, ਇਸ ਗੋਲਡੀ ਦੇ ਜਾਣ ਦਾ ਹਸ਼ਰ ਇਹ ਹੋਇਆ ਵਾ। ਦੂਸਰੀ ਗੱਲ ਰਹਿ ਗਈ, ਸ਼ੁਭਮ ਬਾਰੇ ਮੈਂ ਕਹਿਣਾ ਚਾਹੁੰਦਾ। ਦੇਖੋ ਭੈਣੋ ਤੇ ਭਰਾਓ, ਮੇਰੀ ਜ਼ਿੰਦਗੀ ਵੱਲ ਧਿਆਨ ਮਾਰ ਕੇ ਦੇਖੋ ਤੁਸੀਂ। ਮੈਂ ਪਿਛਲੇ ਕਰੀਬ 3 ਦਹਾਕਿਆਂ ਤੋਂ ਸਟਰਗਲ ਕਰ ਰਿਹਾ ਹਾਂ। ਮੈਂ ਚਾਰ ਸਰਕਾਰਾਂ ਨੇ ਮੈਨੂੰ ਨਿਸ਼ਾਨੇ ਤੇ ਲਿਆ, ਕੋਈ ਮੁਕੱਦਮਾ ਨਹੀਂ ਹੈ ਮੇਰੇ ਖਿਲਾਫ, ਸਭ ਝੂਠੋ ਝੂਠ, ਬੇਬੁਨਿਆਦ। ਐ ਤਾਂ ਮੇਰੇ ਖਿਲਾਫ ਪਿਛਲੇ 28 ਸਾਲ ਦੇ ਰਾਜਨੀਤਿਕ ਸਫ਼ਰ 'ਚ 17 ਮੁਕੱਦਮੇ ਝੂਠੇ ਦਰਜ ਹੋਏ ਨੇ। ਉਹ ਸਾਰੇ ਉਹਨਾਂ ਚੋਂ 12 ਜਿਹੜੇ ਨੇ ਉਹ ਆਈਦਰ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੇ ਰੱਦ ਕਰ ਚੁੱਕੇ ਆ।
ਹੁਣ ਇਹਨਾਂ ਨੇ ਪੰਜ ਮੁਕੱਦਮੇ ਦਰਜ ਕੀਤੇ ਮੇਰੇ ਖਿਲਾਫ ਇਸ ਸਰਕਾਰ ਨੇ, ਕਿਉਂਕਿ ਪਹਿਲੇ ਤਿੰਨ ਮੁਕੱਦਮਿਆਂ 'ਚ ਮੈਨੂੰ ਗ੍ਰਿਫਤਾਰ ਨਹੀਂ ਕਰ ਸਕੇ ਤੇ ਫਿਰ ਉਹਨਾਂ ਨੇ ਇੱਕ NDPS ਦਾ ਕੇਸ, ਜਿਹੜਾ ਸਿਬੀਆ ਸਾਹਿਬ ਨੇ ਕਿਹਾ ਕਿ 2017 'ਚ ਮੇਰਾ ਮੁਦਈ ਸੀਗਾ, ਉਸੇ ਕੇਸ ਵਿੱਚ ਮੈਨੂੰ ਗ੍ਰਿਫਤਾਰ ਕਰ ਲਿਆ। 2024 ਇਸੇ ਸਾਲ ਦੀ 4 ਜਨਵਰੀ ਨੂੰ ਜਦੋਂ ਮੈਨੂੰ ਉਸ ਕੇਸ ਵਿੱਚ ਹਾਈ ਕੋਰਟ ਤੋਂ ਜ਼ਮਾਨਤ ਮਿਲ ਰਹੀ ਸੀ, ਤੜਕੇ 3 ਵਜੇ ਪੰਜਵਾਂ ਕੇਸ ਸੁਭਾਨਪੁਰ ਪੁਲਿਸ ਸਟੇਸ਼ਨ ਵਿੱਚ ਦਰਜ ਕਰਕੇ ਤਿੰਨ DSP Nabha ਦੀ ਜੇਲ੍ਹ ਵਿੱਚ 8 ਵਜੇ ਸਵੇਰੇ ਬੈਠੇ ਸੀਗੇ। 11 ਵਜੇ ਮੈਨੂੰ ਜ਼ਮਾਨਤ ਮਿਲਣੀ ਸੀ, 8 ਵਜੇ ਮੈਨੂੰ ਦੁਬਾਰਾ ਗ੍ਰਿਫਤਾਰ ਕਰਕੇ CIA staff ਕਪੂਰਥਲੇ ਲਿਜਾਣ ਨੂੰ ਬੈਠੇ ਸੀ। ਹੁਣ ਮੇਰੇ ਰਾਜਨੀਤਿਕ ਸਫ਼ਰ ਦਾ, ਮੇਰੀ ਜ਼ਿੰਦਗੀ ਦੇ ਸੰਘਰਸ਼ ਦਾ ਨਤੀਜਾ ਕੀ ਹੈ? ਮੈਨੂੰ ਚਾਰ ਸਰਕਾਰਾਂ ਨੇ ਦਬਾਇਆ। ਪਹਿਲਾਂ ਅਕਾਲੀ ਦਲ ਦੀ ਸਰਕਾਰ ਨੇ ਇਸੇ ਹੀ ਮੁਕੱਦਮੇ ਨੂੰ ਲੈ ਕੇ 2015 ਦੇ ਵਿੱਚ ਮੇਰੇ ਖਿਲਾਫ ਬਹੁਤ ਕੀਤੇ ਇਲਜ਼ਾਮ ਲਾਏ ਔਰ ਮੈਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਮੈਂ ਬਣ ਗਿਆ leader of opposition, Aam Aadmi party ਵੱਲੋਂ ਵਿਰੋਧੀ ਧਿਰ ਦਾ ਲੀਡਰ। ਇੱਕ ਕਾਂਗਰਸ ਦੇ ਮਿਨਿਸਟਰ ਨੇ ਉਸ ਵਕਤ ਇੱਕ, ਕੀ ਕਹਿੰਦੇ ਹੁੰਦੇ ਕਿ ਬੇਨਾਮੀ ਬੋਲੀ ਖੱਡਾਂ ਦੀ ਲਾਤੀ 25 ਕਰੋੜ ਰੁਪਇਆ ਆਪਣੇ ਖਾਨਸਾਮੇ ਦੇ ਨਾਮ ਤੇ। ਮੈਂ ਉਸ ਨੂੰ ਉਠਾਉਣਾ ਹੀ ਸੀਗਾ, ਮੈਂ ਵਿਰੋਧ ਕਰਨਾ ਸੀਗਾ। ਅਲਟੀਮੇਟਲੀ ਕੈਪਟਨ ਅਮਰਿੰਦਰ ਸਿੰਘ ਨੂੰ ਮਿਨਿਸਟਰ ਕੱਢਣਾ ਪਿਆ। ਉਹਨਾਂ ਨੇ ਚੱਕ ਕੇ ਮੇਰਾ ਕੇਸ ਇਸੇ ਕੇਸ ਵਿੱਚ 2015 ਦੇ NDPS ਨਾਮ ਜੋੜ ਦਿੱਤਾ। ਉਸ ਤੋਂ ਬਾਅਦ ਮੈਨੂੰ ਸੁਪਰੀਮ ਕੋਰਟ ਨੇ ਬਚਾਇਆ। ਫਿਰ 2021 ਦੇ ਵਿੱਚ ਇਸੇ ਕੇਸ ਨੂੰ ਲੈ ਕੇ ED, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਏਜੰਸੀ ਹੈ, ਉਹਨਾਂ ਨੇ ਮੈਨੂੰ ਗ੍ਰਿਫਤਾਰ ਕਰ ਲਿਆ ਔਰ ਪਟਿਆਲੇ ਜੇਲ੍ਹ ਦੇ ਵਿੱਚ ਭੇਜਤਾ। ਔਰ ਚੌਥੀ ਵਾਰੀ ਇਸੇ ਕੇਸ ਵਿੱਚ ਭਗਵੰਤ ਮਾਨ ਨੇ ਜਾਣਦਿਆਂ ਹੋਇਆ ਸਭ ਕੁਝ, ਉਸੇ ਕੇਸ ਵਿੱਚ ਮੈਨੂੰ ਚੌਥੀ ਵਾਰ ਉਹ ਫਿਰ ਗ੍ਰਿਫਤਾਰ ਕਰਕੇ ਨਾਭੇ ਦੇ ਜੇਲ੍ਹ 'ਚ ਰੱਖਿਆ 4 ਮਹੀਨੇ। ਇਹਦਾ ਮਤਲਬ ਕੀ ਤੁਸੀਂ ਸਮਝਦੇ ਹੋ? ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਸ਼ੁਭੀ ਵਰਗਿਆਂ ਦੇ ਨੂੰ ਅਤੇ ਹੋਰ ਸਾਰੇ ਜਿਹੜੇ ਅੱਗੇ ਆਉਣਾ ਚਾਹੁੰਦੇ ਨੇ ਜ਼ਿੰਦਗੀ ਦੇ ਵਿੱਚ, ਸਾਡੇ ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਬੈਠੇ ਨੇ ਮੋਹਿਤ ਮਹਿੰਦਰਾ ਜੀ, ਇਹਨਾਂ ਦੀ ਸਾਰੀ ਟੀਮ ਆ, ਸਾਡੇ ਇੰਚਾਰਜ ਨੇ ਪੰਜਾਬ ਦੇ ਬੈਠੇ, ਦਿੱਲੀ ਤੋਂ ਆਏ ਨੇ ਅਜੇ ਚਿਕਾਰਾ ਜੀ। ਮੈਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਦੋਸਤੋ, ਮੈਂ ਸਾਰੀ ਜ਼ਿੰਦਗੀ ਸੱਚ ਦੇ ਰਾਹ ਦੇ ਉੱਤੇ ਪਹਿਰਾ ਦਿੱਤਾ, ਇਦਾਂ ਇੱਕ ਲਕੀਰ ਕੱਢ ਕੇ, ਖਿੱਚ ਕੇ। ਮੈਂ ਸਾਰੀ ਜ਼ਿੰਦਗੀ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ। ਮੈਨੂੰ ਸਿਖਾਇਆ ਗਿਆ ਮੇਰੇ ਸੰਸਕਾਰਾਂ 'ਚ ਕਿ ਲੋਕਾਂ ਦੇ ਦਰਵਾਜ਼ਿਆਂ ਦੇ ਬਾਹਰ ਖੜ ਕੇ ਸਮਾਂ ਮੰਗ ਕੇ, ਲੇਲੜੀਆਂ ਕੱਢ ਕੇ ਟਿਕਟਾਂ ਲੈਣ ਦਾ ਮੈਨੂੰ ਸਿਖਾਇਆ ਨਹੀਂ ਗਿਆ। ਮੈਂ ਭੁਲੱਥ ਛੇ ਇਲੈਕਸ਼ਨਾਂ ਲੜੀਆਂ, ਹੰਕਾਰ ਮਤ ਸਮਝਣਾ ਪਲੀਜ਼। ਮੈਂ ਕਦੀ ਇੱਕ ਵਾਰੀ ਵੀ ਆਪਣੇ ਭੁਲੱਥ ਦੀ ਟਿਕਟ ਦਿੱਲੀ ਲੈਣ ਨਹੀਂ ਗਿਆ, ਇੱਕ ਵਾਰੀ ਵੀ। ਆਹ ਸੰਗਰੂਰ ਦੀ ਟਿਕਟ, ਮੈਂ ਗਲਤ ਨਹੀਂ ਕਹਿ ਰਿਹਾ ਮੇਰੇ ਵੀਰੋ, ਮੈਂ ਪਾਰਟੀ ਤੋਂ ਟਿਕਟ ਮੰਗੀ ਨਹੀਂ ਸੀ, ਮੈਂ ਅਪਲਾਈ ਵੀ ਨਹੀਂ ਕੀਤੀ, ਨਾ ਮੈਂ ਦਿੱਲੀ ਗਿਆ, ਨਾ ਮੈਂ ਕਿਸੇ ਨੂੰ ਫੋਨ ਕੀਤਾ। ਇਹ ਵਾਹਿਗੁਰੂ ਦੀ ਕਿਰਪਾ ਨਾਲ, ਈਸ਼ਵਰ ਵੀ ਤਾਂ ਕੁਦਰਤ ਕੋਈ ਚੀਜ਼ ਹੈ, ਕੁਦਰਤ ਵੀ ਕੋਈ ਚੀਜ਼ ਹੈ। ਉਹ ਦੇਖ ਰਹੇ ਸੀਗੇ ਹਾਈ ਕਮਾਂਡ ਪਾਰਟੀ ਕਿ ਪੰਜਾਬ ਦੇ ਵਿੱਚ ਇੱਕ ਆਦਮੀ ਇਕੱਲਾ ਹੀ ਸਾਹਮਣੇ ਸਿੱਧਾ ਹੋ ਕੇ ਚਾਰ ਸਰਕਾਰਾਂ ਨੂੰ ਟੱਕਰਿਆ ਵਾ। ਉਹਨਾਂ ਦੇ ਦਿਲ ਵਿੱਚ ਖਿਆਲ ਆਇਆ ਕਿ ਇਸ ਵਾਰ ਸੰਗਰੂਰ ਤੋਂ ਜਿਹੜਾ ਰੋਜ਼ ਕਹਿੰਦੇ ਆ ਅਖੌਤੀ ਕਿਲ੍ਹਾ, ਹੈ ਨਹੀਂ ਕਿਲ੍ਹਾ ਕੁਲਾ ਕੋਈ ਵੀ, ਪਰ ਕਹਿੰਦੇ ਸਾਡਾ ਅਖੌਤੀ ਕਿਲ੍ਹਾ, ਅਖੌਤੀ ਕਿਲ੍ਹਾ, ਤੇ ਪਾਰਟੀ ਨੇ ਸੋਚਿਆ ਕਿਉਂ ਨਾ ਖੈਰੇ ਨੂੰ ਭੇਜ ਕੇ ਸੰਗਰੂਰ ਤੋਂ ਇਲੈਕਸ਼ਨ ਲੜਾਈ ਜਾਵੇ। ਇਸ ਕਰਕੇ ਮੇਰਾ ਰਾਜਨੀਤਿਕ ਸਫ਼ਰ ਤੋਂ ਸੇਧ ਲੈਣ ਦੀ ਲੋੜ ਆ ਕਿ ਬਿਨਾਂ ਖੁਸ਼ਾਮਦ ਤੋਂ, ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਦੀ ਕੋਈ ਹੋਰ ਤਰੀਕਾ ਅਪਣਾਉਣ ਤੋਂ ਅਗਰ ਖੈਰੇ ਨੂੰ, ਖੈਰਾ ਹੌਲੀ ਹੌਲੀ, ਜਿਹਨੂੰ ਖੈਰੇ ਨੂੰ ਦਬਾਉਂਦੀਆਂ ਰਹੀਆਂ ਸਰਕਾਰਾਂ, ਵੱਢਦੀਆਂ ਰਹੀਆਂ, ਛੋਟਾ ਕਰਦੀਆਂ ਰਹੀਆਂ, ਜੇਲ੍ਹਾਂ 'ਚ ਭੇਜਦੀਆਂ ਰਹੀਆਂ, ਉਹ ਕੁਦਰਤ ਤੇ ਲੋਕਾਂ ਦੀ ਸ਼ਕਤੀ ਦੀ ਬਦੌਲਤ ਹੌਲੀ ਹੌਲੀ ਉੱਠਦਾ, ਉੱਠਦਾ, ਉੱਠਦਾ ਅੱਜ ਸੰਗਰੂਰ, ਜਿਹੜਾ ਕਿ ਸਭ ਤੋਂ ਇੰਪੋਰਟੈਂਟ ਪੋਲੀਟੀਕਲ ਸੀਟ ਹੈ ਪੰਜਾਬ ਦੀ, ਜੇ ਸੀਟ ਦੀ ਜਿੱਤ ਹਾਰ ਨੇ ਪੰਜਾਬ ਦਾ ਭਵਿੱਖ ਦਾ ਫੈਸਲਾ ਕਰਨਾ, ਉੱਥੇ ਮੈਨੂੰ ਨਾਮਜ਼ਦ ਕਰ ਦਿੱਤਾ। ਇਸ ਲਈ ਮੈਂ ਆਪਣੇ ਨੌਜਵਾਨਾਂ ਨੂੰ ਕਹੂੰਗਾ, ਇਮਾਨਦਾਰੀ ਨਾਲ ਕੰਮ ਕਰੋ, ਨੇਕੀ ਕਰੋ, कुएं में डाल दो, चलते जाओ, चलते ਜਾਓ, ਜ਼ਰੂਰ ਤੁਹਾਨੂੰ ਉਸ ਦਾ ਅੱਛਾ ਜਿਹੜਾ ਹੈ ਅਫਜ਼ਾਨਾ ਮਿਲੇਗਾ। ਲੋਕੀ ਕਹਿੰਦੇ ਸੱਚ ਦਾ ਕੋਈ ਮੁੱਲ ਨਹੀਂ, ਲੋਕੀ ਕਹਿੰਦੇ ਕਲਯੁਗ ਹੈ, ਲੋਕੀ ਕਹਿੰਦੇ ਝੂਠ ਦਾ ਬੜਾ ਬੋਲਬਾਲਾ, ਲੋਕੀ ਕਹਿੰਦੇ ਖੁਸ਼ਾਮਦ ਦਾ ਬੜਾ ਬੋਲਬਾਲਾ, ਲੋਕੀ ਕਹਿੰਦੇ ਪੈਸੇ ਦਾ ਬੜਾ ਬੋਲਬਾਲਾ। ਲੇਕਿਨ ਮੇਰੀ ਜ਼ਿੰਦਗੀ ਦਾ ਸਫ਼ਰ ਇਹ ਦਰਸਾਉਂਦੀ ਹੈ ਕਿ ਅੱਜ ਵੀ ਸੱਚ ਦੀ ਕਦਰ ਹੈ, ਅੱਜ ਵੀ ਚੰਗੇ ਕੰਮਾਂ ਦੀ ਕਦਰ ਹੈ ਤੇ ਅੱਜ ਵੀ ਮਿਹਨਤ ਦੀ ਕਦਰ ਹੈ, ਜਿਸ ਕਰਕੇ ਮੈਂ ਤੁਹਾਡੀ ਕਚਹਿਰੀ ਵਿੱਚ ਅੱਜ ਇੱਥੇ ਖੜਾ ਹਾਂ। ਹੁਣ ਆ ਗਈ ਗੱਲ ਆ ਜਿਹੜੇ ਆਮ ਆਦਮੀ ਪਾਰਟੀ, ਅਖੇ ਕਾਂਗਰਸ ਦੇ ਬੰਦੇ ਬਹੁਤ ਮਾੜੇ ਨੇ, ਅਕਾਲੀ ਬੜੇ ਗੰਦੇ ਨੇ। मैं सौगंध खाता हूं, ਅਰਵਿੰਦ ਕੇਜਰੀਵਾਲ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ मैं सौगंध खाता हूं ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ कि मैं कांग्रेस के साथ कभी जिंदगी में समझौता नहीं करूंगा। ਆਪਣੇ ਬੱਚਿਆਂ ਦੀ ਸਹੁੰ ਖਾਧੀ ਯਾਰੋ, ਤੇ ਆ ਕਾਂਗਰਸ ਦੀ ਝੋਲੀ ਵਿੱਚ ਬੈਠਾ, ਚਾਰ ਪੰਜ ਸਟੇਟਾਂ 'ਚ ਟਿਕਟਾਂ ਉਹਦੇ ਨਾਲ ਲੜ ਰਿਹਾ ਵਾ। ਅੱਛਾ, ਦੂਜੇ ਪਾਸੇ ਭਗਵੰਤ ਮਾਨ ਨੇ ਆਪਣੀ ਮਾਤਾ ਦੀ ਸਿਰ ਦੇ ਉੱਤੇ ਸਹੁੰ ਰੱਖ ਕੇ ਖਾਧੀ, ਬਰਨਾਲੇ ਦੇ ਇਕੱਠ ਕਰਕੇ ਬੰਦਾ 5-7 ਹਜ਼ਾਰ ਸੱਦ ਕੇ ਆਪਣੀ ਮਾਂ ਵਿਚਾਰੀ ਜਿਹੜੀ ਉਹਦੀ ਇੱਕ ਓਲਡ ਬਜ਼ੁਰਗ ਹੈ ਔਰਤ, ਉਹਦੀ ਮਾਂ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ, ਅੱਜ ਤੋਂ ਮੈਂ ਸਹੁੰ ਖਾਨਾ ਕਿ ਭਗਵੰਤ ਮਾਨ ਸ਼ਰਾਬ ਨਹੀਂ ਪੀਏਗਾ। ਤੇ ਕੇਜਰੀਵਾਲ ਕਹਿੰਦਾ, आज भगवंत मान ने बड़ा ऐतिहासिक फैसला लिया है, उन्होंने शराब छोड़ दी है। ਤੇ ਤੀਜੇ ਦਿਨ ਨਾਲੀ ਵਿੱਚ ਡਿੱਗਿਆ ਪਾਇਆ ਗਿਆ। ਕਦੀ ਇੱਦਾਂ ਡਿੱਗਦਾ, ਕਦੀ ਉੱਦਾਂ ਡਿੱਗਦਾ। ਗੁਰਦੁਆਰਾ ਸਾਹਿਬ ਤਲਵੰਡੀ ਸਾਬੋ ਜਿੱਦਣ ਗਿਆ, ਮੇਰੇ ਵੀਰੋ ਭੈਣੋ, ਸੁਣਨ ਵਾਲੀ ਗੱਲ ਆ, ਜਿੱਦਣ ਤਲਵੰਡੀ ਸਾਬੋ ਇਹ ਗਿਆ ਚੀਫ ਮਿਨਿਸਟਰ ਬਣ ਕੇ, ਇਹ ਰੱਜਿਆ ਹੋਇਆ ਸੀਗਾ। ਇਹ ਜਦੋਂ ਸਾਡੇ ਗਲ ਪੈਂਦਾ ਨਾ ਵਿਧਾਨ ਸਭਾ ਦੇ ਵਿੱਚ, ਜਦੋਂ ਕਚੀਚੀਆਂ ਲੈਂਦਾ, ਐ ਕਰਕੇ ਉਂਗਲਾਂ ਕਰਦਾ, ਕਦੀ ਬਾਜਵੇ ਦੇ ਗਲ ਪੈਂਦਾ, ਕਦੀ ਰਾਜੇ ਵੜਿੰਗ ਦੇ ਗਲ ਪੈਂਦਾ, ਕਦੀ ਖਹਿਰੇ ਦੇ ਗਲ ਪੈਂਦਾ, ਕਦੀ ਸੁੱਖੀ ਰੰਧਾਵਾ ਦੇ ਗਲ ਪੈਂਦਾ। ਅਸਲ ਵਿੱਚ ਉਦੋਂ ਵੀ ਦਾਰੂ ਪੀ ਕੇ ਇਹ ਪੰਜਾਬ ਦੀ ਵਿਧਾਨ ਸਭਾ ਵਿੱਚ ਆਇਆ ਹੁੰਦਾ। ਪਿੱਛੋਂ ਤਿੰਨ ਚਾਰ ਪੈਗ ਫਟਾਫਟ ਮਾਰ ਕੇ, ਕਿਉਂਕਿ ਪੈਗ ਤੋਂ ਬਗੈਰ ਇਹਦੇ ਚ ਕੌਨਫੀਡੈਂਸ ਨਹੀਂਗਾ। ਸ਼ਰਾਬ ਤੋਂ ਬਗੈਰ ਜਿਹੜੇ ਐਲਕੋਹਲਿਕ ਹੁੰਦੇ ਨੇ ਨਾ, ਉਹਨਾਂ ਦੀ ਮਜਬੂਰੀ ਆ।
ਇਹ ਉਹਨਾਂ ਦੀ ਬਿਮਾਰੀ ਆ। ਜਦ ਤੱਕ ਉਹ 3-4 ਫੁੱਟ ਨਾ ਹੋਣ, ਉਨੀ ਦੇਰ ਤੱਕ ਉਹਨਾਂ ਚ ਅੰਦਰੋਂ ਆਤਮ ਵਿਸ਼ਵਾਸ ਪੈਦਾ ਨਹੀਂ ਹੁੰਦਾ। ਅੱਛਾ, ਕਹਿੰਦੇ ਕਾਂਗਰਸ ਬੜੇ ਮਾੜੀ ਆ ਜੀ, ਅਕਾਲੀ ਬੜੇ ਮਾੜੇ ਆ, ਤੇ ਫਿਰ ਗੋਲਡੀ ਨੂੰ ਕਿਉਂ ਲਿਆ ਤੁਸੀਂ? ਕੱਲ੍ਹ ਪਰਸੋਂ ਮੈਂ ਗੋਲਡੀ ਦੀ ਫੋਟੋ ਦੇਖ ਰਿਹਾ ਸੀ ਕਿਸੇ ਸਟੇਜ ਤੇ, ਉਹ ਸਾਰੇ ਇੱਕ ਦੂਜੇ ਦੇ ਹੱਥ ਫੜ ਕੇ ਖੜੇ ਸੀ, ਮੀਤ ਹੇਅਰ, ਭਗਵੰਤ ਮਾਨ, MLA ਉੱਥੋਂ ਵਾਲਾ ਜਿਹੜਾ ਲਹਿਰੇ ਵਾਲਾ, ਪੰਜ ਸੱਤ, ਤੇ ਗੋਲਡੀ ਇੱਕ ਨੁੱਕਰ ਤੇ ਪਿੱਛੇ ਐਂ ਕਰਕੇ ਉਹਨੂੰ ਬਿਠਾਇਆ ਹੋਇਆ ਸਾਈਡ ਤੇ ਐਂ ਕਰਕੇ। ਇੱਥੇ ਇੱਜ਼ਤ ਸੀਗੀ, ਇੱਥੇ ਸਾਰੇ ਉਹਦੇ ਘਰ ਜਾਂਦੇ ਸੀਗੇ। ਪਰ ਚਲੋ, ਉਸ ਦਾ ਫੈਸਲਾ, ਉਸ ਨੂੰ ਮੁਬਾਰਕ। ਮੈਂ ਇਹ ਤੋਂ ਜ਼ਿਆਦਾ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਅਖੇ ਕਾਂਗਰਸੀ ਬੜੇ ਮਾੜੇ ਨੇ, ਅਕਾਲੀ ਬੜੇ ਮਾੜੇ ਨੇ, ਅਸੀਂ 13-0 ਕਰ ਦਿਆਂਗੇ। ਉਹ ਭਲਿਆ ਮਾਨਸਾ ਮਾਨਾ, ਤੇਰੇ ਕੋਲ ਤਾਂ 13 ਬੰਦੇ ਨਹੀਂ ਹੈ ਪੰਜਾਬ ਦੇ ਵਿੱਚ। ਪੰਜ ਮੰਤਰੀ, ਤਿੰਨ MLA, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ ਭਗੌੜੇ ਦੂਜੀਆਂ ਪਾਰਟੀਆਂ ਦੇ ਤੂੰ ਲੈ ਕੇ ਆਇਆ ਵਾਂ। ਜਲੰਧਰ ਦੀ ਇੱਕ ਤਿਤਲੀ ਰਿੰਕੂ, ਜਿਹੜਾ ਪਿਛਲੇ ਜਿਮਨੀ ਚੋਣ 'ਚ ਲੈ ਕੇ ਆਇਆ ਸੀਗਾ, ਉਹ ਸਮੇਤ ਟਿਕਟ ਹੀ BJP ਵੱਲ ਭੱਜ ਗਈ। ਫਿਰ ਕਹਿੰਦੇ ਹੋਰ ਕਿਹੜਾ ਦੇਖੀਏ? ਫਿਰ ਇਹਨਾਂ ਨੇ ਲੱਭਿਆ ਉੱਥੇ ਜਲੰਧਰ ਵਿੱਚ ਅਕਾਲੀ ਦਲ ਦਾ ex MLA ਪਵਨ ਟੀਨੂ। ਭਗਵੰਤ, ਹੁਣ ਅਕਾਲੀ ਚੰਗੇ ਹੋ ਗਏ? ਜੇ ਤੇਰੀ ਪਾਰਟੀ 'ਚ ਆ ਜਾਣ, ਤੇਰੇ ਕੋਲ ਕਿਹੜਾ ਸਾਬਣ ਆ ਜਿਹੜਾ ਰਾਤ ਨੂੰ ਤੂੰ ਟੀਨੂ ਨੂੰ ਧੋਤਾ ਤੇ ਸਵੇਰੇ ਉਹਨੂੰ ਚੱਕ ਕੇ ਆਪਣੀ ਪਾਰਟੀ ਵੱਲੋਂ ਖੜਾ ਕਰਤਾ? ਟੀਨੂ ਹੁਣ ਦੁੱਧ ਧੋਤਾ ਹੋ ਗਿਆ ਮੇਰੇ ਵੀਰੋ, ਦੱਸਿਓ। ਅੱਛਾ, ਰਾਜਕੁਮਾਰ ਚੱਬੇਵਾਲ, ਜਿਹੜਾ 2 ਦਿਨ ਪਹਿਲਾਂ ਵਿਧਾਨ ਸਭਾ 'ਚ ਪੰਡ ਚੱਕ ਕੇ ਕਰਜ਼ੇ ਦੀ, ਮੈਂ ਕਿਹਾ ਵੀ, ਮੈਂ ਕਿਹਾ ਰਾਜਕੁਮਾਰਾ ਕੀ ਪਖੰਡ ਕਰ ਰਿਹਾ, ਓਦਾਂ ਕਹਿ ਦੇ ਜੋ ਗੱਲ ਕਹਿਣੀ। ਨਹੀਂ ਜੀ, ਪੰਡ ਚੱਕ ਕੇ ਕਰਜ਼ੇ ਦੀ, ਸੰਗਲ ਪਾ ਕੇ ਗਲ 'ਚ, 2 ਦਿਨ ਪਹਿਲਾਂ ਉੱਥੇ ਜਾ ਕੇ ਇਹਨਾਂ ਨੂੰ ਗਾਲਾਂ ਕੱਢਦਾ ਸੀਗਾ ਤੇ ਚੌਥੇ ਤੀਜੇ ਦਿਨ ਆਮ ਆਦਮੀ ਸ਼ਾਮਲ ਹੋ ਗਿਆ। ਬਾਅਦ 'ਚ ਪਤਾ ਕਰਾਇਆ, ਉਹ ਕਹਿੰਦੇ ਜੀ ਇਹਦੀ ਇਨਕੁਆਇਰੀ ਚੱਲਦੀ ਸੀ ਘਰਾਂ ਦੀ ਗ੍ਰਾਂਟਾਂ ਦੀ, ਖਰੇ 40 ਕਰੋੜ ਕੇ ਕਿੰਨੇ ਦਾ ਘਪਲਾ ਸੀਗਾ। ਤੇ ਭਗਵੰਤ ਮਾਨ ਦੇ ਅਫਸਰਾਂ ਨੇ ਕਿਹਾ ਇਹਨੂੰ, ਰਾਜਕੁਮਾਰ ਚੱਬੇਵਾਲ ਨੂੰ, ਕਿ ਆਹ ਇਨਕੁਆਇਰੀ ਆ, ਕਿੱਦਾਂ ਕਰਨੀ, ਸਾਡੇ ਨਾਲ ਰਲਣਾ ਵਾ ਕਿ ਨਾਭੇ ਵਾਲੀ ਜੇਲ੍ਹ ਜਿੱਥੇ ਖਹਿਰੇ ਨੂੰ ਰੱਖਿਆ ਸੀਗਾ। ਉਹ ਕਹਿੰਦਾ ਜੀ ਮੈਂ ਨਾਭੇ ਵਾਲੀ ਜੇਲ੍ਹ ਨਹੀਂ ਰਹਿ ਸਕਦਾ, ਮੈਂ ਤੁਹਾਡੇ ਨਾਲ ਰਲ ਜਾਂਦਾ। ਇੰਨੇ ਕਾਇਰ ਤੇ ਕਮਜ਼ੋਰ ਬੰਦੇ ਨੇ। ਔਰ ਫਿਰ ਜੇ ਕਾਂਗਰਸੀ ਰਲ ਗਿਆ, ਰਾਤ ਨੂੰ ਫਿਰ ਉਹਨੂੰ ਸਾਬਣ ਨਾਲ ਧੋਤਾ ਤੇ ਸਵੇਰੇ ਆਮ ਆਦਮੀ ਪਾਰਟੀ ਦੁੱਧ ਧੋਤਾ ਹੋ ਗਿਆ। ਆ ਜੀਪੀ ਲੜ ਰਿਹਾ ਸਾਡਾ ਇੱਥੇ ਫਤਿਹਗੜ੍ਹ ਸਾਹਿਬ ਤੋਂ ex MLA। ਉਹ ਯਾਰੋ, ਉਦਾਂ ਤੁਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਗਾਲਾਂ ਕੱਢਦੇ ਆ ਤੇ ਉਹਨਾਂ ਤੋਂ ਬਗੈਰ ਤੇਰੇ ਕੋਲ ਕੈਂਡੀਡੇਟ ਨਹੀਂ ਹਨ। ਔਰ ਉਹ ਦੂਜੀ ਗੱਲ ਕਿ ਅਖੇ 70 ਸਾਲ ਚ ਇਹਨਾਂ ਨੇ ਕੁਝ ਨਹੀਂ ਕੀਤਾ। ਲੈ ਭਗਵੰਤ, ਆ ਸਾਰਾ ਮੀਡੀਆ ਖੜਾ ਧੂਰੀ ਦਾ, ਤੁਸੀਂ ਸਤਿਕਾਰਯੋਗ ਸਾਡੇ ਵੀਰ ਹੋ, ਤੁਸੀਂ ਇੱਕ ਇੱਕ ਗੱਲ ਵਾਚ ਕਰਦੇ ਹੋ। ਆ ਧੂਰੀ ਦੇ ਸਾਰੇ ਸਰਪੰਚ, ਆ ਸਾਰੇ ਪੰਚ ਬੈਠੇ, ਨੰਬਰਦਾਰ ਬੈਠੇ ਨੇ, ਚੰਗੇ ਬੰਦੇ ਬੈਠੇ, ਸ਼ਹਿਰ ਦੇ ਕੌਂਸਲਰ ਬੈਠੇ ਨੇ, ਸਾਡੀਆਂ ਭੈਣਾਂ। ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਤੂੰ ਕਹਿੰਦਾ 70 ਸਾਲ ਕਾਂਗਰਸ ਨੇ ਕੁਝ ਨਹੀਂ ਕੀਤਾ। ਹਾਲਾਂਕਿ ਮੈਂ ਗਿਣਾਵਾਂ ਤੇ ਤੁਸੀਂ ਹੈਰਾਨ ਹੋਵੋਗੇ ਕਿ 17 ਸਾਲਾਂ ਵਿੱਚ ਸਭ ਤੋਂ ਪਹਿਲਾਂ ਭਾਖੜਾ ਡੈਮ ਖੜ੍ਹਾ ਕੀਤਾ, ਜਿਸ ਦੀ ਬਦੌਲਤ ਪੰਜਾਬ ਦੇ ਵਿੱਚ ਬਿਜਲੀ ਤੇ ਖੇਤੀ ਵਾਸਤੇ ਪਾਣੀ ਦਿੱਤਾ ਗਿਆ। ਫਿਰ ਅਸੀਂ ਪੀਜੀਆਈ ਖੜ੍ਹਾ ਕੀਤਾ ਚੰਡੀਗੜ੍ਹ 'ਚ, ਜਿਹੜਾ ਤਿੰਨ ਸਟੇਟਾਂ ਦਾ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਕਰਦਾ। ਚੰਡੀਗੜ੍ਹ ਸ਼ਹਿਰ ਫ੍ਰੈਂਚ ਆਰਕੀਟੈਕਟ ਲਾ ਕਰਬੂਜ਼ੀਅਰ, ਉਸ ਨੇ, ਪ੍ਰਤਾਪ ਸਿੰਘ ਕੈਰੋਂ ਨੇ 1952 ਦੇ ਵਿੱਚ ਬਣਾਉਣਾ ਸ਼ੁਰੂ ਕੀਤਾ। ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਲਾਹੌਰ ਚੋਂ ਚੱਕ ਕੇ ਯੂਨੀਵਰਸਿਟੀ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਤੇ ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਦਰਿਆਵਾਂ ਨੂੰ ਬੰਨ੍ਹ ਲਾਏ ਪ੍ਰਤਾਪ ਸਿੰਘ ਕੈਰੋਂ ਨੇ। 20,000 ਸਕੂਲ ਬਣਾਇਆ ਪੰਜਾਬ ਦੇ ਵਿੱਚ, 20,000 ਡਿਸਪੈਂਸਰੀ ਬਣਾਈ ਪੰਜਾਬ ਦੇ ਵਿੱਚ। ਸਭ ਤੋਂ ਪਹਿਲਾਂ ਦੇਸ਼ ਵਿੱਚ ਸੜਕਾਂ ਪੰਜਾਬ ਦੇ ਵਿੱਚ ਆਈਆਂ, ਕੱਲੇ ਕੱਲੇ ਪਿੰਡ ਨੂੰ ਸੜਕ ਲੱਗੀ। ਫਿਰ ਵੀ ਕਹਿੰਦੇ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। 70 ਸਾਲ ਮੇਂ ਕਿਆ, 70। ਮੈਂ ਤੁਹਾਡੇ ਜ਼ਰੀਏ ਭਗਵੰਤ ਤੈਨੂੰ ਪੁੱਛਣਾ, ਤੂੰ ਮੈਨੂੰ ਕੋਈ ਪੰਜ ਕੰਮ ਗਿਣਾ ਦੇ ਧੂਰੀ ਵਿੱਚ ਜਿਹੜੇ ਤੂੰ ਕੀਤੇ ਨੇ, ਕੋਈ ਪੰਜ ਕੰਮ ਗਿਣਾ ਦੇ ਮੇਰੇ ਵੀਰੋ, ਕੁਛ ਵੀ ਨਹੀਂ ਕੀਤਾ। 2 ਸਾਲਾਂ ਵਿੱਚ ਮੈਂ ਪਿੰਡਾਂ 'ਚ ਹੋ ਕੇ ਆਇਆ, ਅੱਜ ਬੇਨੜੇ ਵਿੱਚ ਇਕੱਠ ਸੀ। ਸਾਡੇ ਜਗਤਾਰ ਸਿੰਘ ਜੀ ਬਲਾਕ ਸੰਮਤੀ ਦੇ ਚੇਅਰਮੈਨ, ਕਰੋੜਾਂ ਰੁਪਈਆ ਲੱਗਿਆ ਹੋਇਆ ਬੇਨੜੇ ਦੇ ਵਿੱਚ। ਉਸ ਤੋਂ ਬਾਅਦ ਆਪਣੇ ਮਿੱਠੇ ਨੇ ਇਕੱਠ ਕਰਾਇਆ, ਮਿੱਠੂ ਨੇ ਲੱਡੇ ਵਿੱਚ। ਸਾਰਾ ਪਿੰਡ ਗਵਾਹੀ ਦਿੰਦਾ ਕਿ ਸਾਡੀਆਂ ਇੰਟਰਲੌਕ ਗਲੀਆਂ, ਸਾਡੇ ਪਿੰਡ ਦਾ ਕੰਮ, ਸਾਡੇ ਸਕੂਲ ਦਾ ਕੰਮ, ਸਾਡੇ ਪਾਰਕਾਂ ਦਾ ਕੰਮ। ਔਰ ਉਸ ਤੋਂ ਪਹਿਲਾਂ ਸਾਰਿਆਂ ਪਿੰਡਾਂ 'ਚ ਮੈਂ ਗਿਆ, ਪਿਛਲੇ 2 ਸਾਲਾਂ ਵਿੱਚ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ। ਧੂਰੀ ਦੀ ਸ਼ੂਗਰ ਮਿਲ ਜਿਹੜੀ ਕਿ ਚੱਲ ਰਹੀ ਸੀ ਪੰਜਾਬ ਦੇ ਵਿੱਚ, ਔਰ ਇਸ ਨੇ ਇਹ ਵਾਅਦਾ ਕੀਤਾ ਸੀ ਪਾਰਲੀਮੈਂਟ ਵਿੱਚ ਬਤੌਰ ਵਿਰੋਧੀ ਧਿਰ ਕਿ ਮੈਂ ਬਕਾਇਆ ਲੈ ਕੇ ਦਊਂਗਾ। ਬਕਾਇਆ ਤਾਂ ਕੀ ਲੈ ਕੇ ਦੇਣਾ ਸੀ, ਧੂਰੀ ਦੀ ਮਿਲ ਬੰਦ ਹੋ ਗਈ 2022 ਦੇ ਅਕਤੂਬਰ ਦੇ ਵਿੱਚ। ਪਹਿਲੇ ਚੀਫ ਮਿਨਿਸਟਰ ਦਾ ਹਲਕਾ ਹੋਵੇ ਤੇ ਸ਼ੂਗਰ ਮਿਲ ਨਵੀਂ ਬਣਾਉਣ ਦੀ ਬਜਾਏ ਸ਼ੂਗਰ ਮਿਲ ਬੰਦ ਹੋ ਜਾਵੇ। 14 ਕਰੋੜ ਰੁਪਈਆ ਉੱਥੇ ਕਿਸਾਨਾਂ ਦਾ ਦੇਣਦਾਰੀ ਹੈ, ਇਸ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਿਆ। ਆਹ ਧੂਰੀ ਦਾ ਫਾਟਕ ਜਿਹੜਾ ਸ਼ਹਿਰ ਨੂੰ ਵੰਡ ਦਿੰਦਾ, ਘੰਟਾ ਘੰਟਾ ਸ਼ਹਿਰ ਬੰਦ ਰਹਿੰਦਾ, ਉਹਦਾ ਇੱਕ ਰੇਲ ਓਵਰ ਬ੍ਰਿਜ, ਇੱਕ ਛੋਟੀ ਜਿਹੀ ਪ੍ਰਪੋਜ਼ਲ ਜਿਹੜੀ ਰੇਲਵੇਜ਼ ਡਿਪਾਰਟਮੈਂਟ ਦੇ ਨਾਲ ਪੰਜਾਬ ਦਾ ਚੀਫ ਮਿਨਿਸਟਰ ਬੜੇ ਆਰਾਮ ਨਾਲ ਦਿੱਲੀ ਜਾ ਕੇ ਗੱਲ ਕਰ ਸਕਦਾ। 2 ਸਾਲਾਂ ਵਿੱਚ ਉਹ ਕਹਿੰਦੇ ਨੇ ਕਿ ਪੁਲ ਨਹੀਂ ਬਣਾ ਸਕਿਆ, ਸ਼ਾਇਦ ਬੱਸ ਅੱਡਾ ਵੀ ਨਹੀਂ ਬਣਾ ਸਕਿਆ ਇੱਥੇ ਸ਼ਹਿਰ ਵਿੱਚ। ਬੱਸ ਅੱਡਾ, ਇਹ ਤੋਂ ਛੋਟੀ ਚੀਜ਼ ਕੀ ਹੈ? ਔਰ ਤੁਸੀਂ ਦੇਖਿਆ ਕਿ ਇੱਕ ਦਿਨ ਉਹ ਡਾਕਟਰ ਬੈਠਾ ਸੀ ਡਿਸਪੈਂਸਰੀ 'ਚ, ਛੱਤ ਦੀ ਛੱਤ, ਹਿੱਸਾ ਪੂਰਾ ਛੱਤ ਦਾ ਉਹ ਧੜੰਮ ਕਰਕੇ ਉਹਦੇ ਥੱਲੇ ਡਿੱਗਿਆ। ਉਹ ਯਾਰੋ, ਸਕੂਲਾਂ ਦੀ ਹਾਲਤ ਮਾੜੀ, ਡਿਸਪੈਂਸਰੀਆਂ ਦੀ ਹਾਲਤ ਮਾੜੀ। ਆ ਇੱਕ ਕਹਿੰਦੇ ਨੇ ਕਿ ਨਾਲਾ ਜ਼ਰੂਰ ਢੱਕਿਆ ਹੈ, ਉਸ ਨੂੰ ਬਿਊਟੀਫਾਈ ਕੀਤਾ ਜਾ ਸਕਦਾ ਸੀਗਾ। ਸਾਰੇ ਯੂਰਪ ਦੇ ਵਿੱਚ ਸ਼ਹਿਰਾਂ ਦੇ ਵਿੱਚ ਦੀ ਕੈਨਾਲਸ ਲੰਘਦੇ ਨੇ, ਬਹੁਤ ਸੋਹਣੇ, ਉਹਨਾਂ ਨੇ ਕੱਢ ਕੇ ਉਹਦੇ ਵਿੱਚ ਉਹਨੂੰ ਸ਼ਹਿਰ ਨੂੰ ਬਿਊਟੀਫਾਈ ਕਰਦੇ, ਇਹਨਾਂ ਨੇ ਢੱਕ ਕੇ 4 ਫੁੱਟ ਉੱਚਾ ਕਰਕੇ ਉਸ ਨੂੰ ਵੀ ਮੈਂ ਸਮਝਦਾ ਖਰਾਬ ਕੀਤਾ। ਦੋਸਤੋ, ਆ ਸ਼ਹਿਰ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਰਜਿਸਟਰੀਆਂ ਨਹੀਂ ਹੋ ਸਕਦੀਆਂ। ਪਿਛਲੇ 2 ਸਾਲ ਤੋਂ ਤੁਸੀਂ ਆਪਣੀ ਪ੍ਰਾਪਰਟੀ ਨਹੀਂ ਵੇਚ ਸਕਦੇ, ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ। ਅਖੇ NOC ਲੈ ਕੇ ਆਓ। ਜਿਹੜਾ ਅਫਸਰ ਉੱਥੇ ਜਾਂਦਾ, ਜਿਹੜਾ ਬੰਦਾ, ਉਹ ਕਹਿੰਦਾ NOC ਲੈ ਕੇ ਆਓ। ਤੇ ਜਦੋਂ ਗਾਂਧੀ ਦਾ ਨੋਟ ਦਿਖਾ ਦਿੰਦੇ ਉਹਨਾਂ ਨੂੰ, ਅਫਸਰਾਂ ਨੂੰ, ਉਦੋਂ ਰਜਿਸਟਰੀਆਂ ਬੜੀਆਂ ਸੋਹਣੀਆਂ ਹੋ ਜਾਂਦੇ ਨੇ। ਸੋ ਦੱਬ ਕੇ ਭ੍ਰਿਸ਼ਟਾਚਾਰ ਹੈ, ਦੱਬ ਕੇ ਹਰ ਤਰ੍ਹਾਂ ਦਾ ਮਾਫੀਆ। ਆ ਜਿਹੜਾ ਗੁੱਜਰਾਂ ਪਿੰਡ ਵਿੱਚ ਮਰੇ ਨੇ ਸ਼ਰਾਬ ਪੀ ਕੇ ਜਿਹੜੇ ਗਰੀਬ ਬੰਦੇ, ਇਹ ਲਿਕਰ ਮਾਫੀਆ ਹੈ। ਜਿਹੜਾ ਸਰਬਜੀਤ ਕੌਰ ਮਾਣੂਕੇ ਨੇ ਉੱਥੇ ਜਗਰਾਉਂ ਵਿੱਚ NRI ਦੀ ਕੋਠੀ ਤੇ ਕਬਜ਼ਾ ਕੀਤਾ, ਉਹ ਰੀਅਲ ਏਸਟੇਟ ਮਾਫੀਆ ਹੈ। ਅੱਜ ਪਿੰਡਾਂ ਦੇ ਵਿੱਚ ਡਰੱਗ ਮਾਫੀਆ ਹੈ। ਅੱਜ ਸ਼ਹਿਰਾਂ ਦੇ ਵਿੱਚ ਹਰ ਤਰ੍ਹਾਂ ਦਾ ਮਾਈਨਿੰਗ ਮਾਫੀਆ ਰੇਤਾ ਬਜਰੀ ਦਾ ਕੰਮ ਕਰ ਰਿਹਾ ਹੈ। ਮੇਰੇ ਵੀਰ, ਕੀ ਬਦਲਿਆ ਹੈ ਪੰਜਾਬ ਦੇ ਵਿੱਚ ਪਿਛਲੇ 2 ਸਾਲਾਂ ਤੋਂ? ਉਹੀ ਥਾਣਿਆਂ 'ਚ ਲੁੱਟ, ਉਹੀ ਤਹਿਸੀਲਾਂ ਦੇ ਵਿੱਚ ਲੁੱਟ। ਔਰ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਧੂਰੀ ਦਾ ਤੁਸੀਂ ਕੁਝ ਨਹੀਂ ਕੀਤਾ, ਸੰਗਰੂਰ ਵਿੱਚ ਤੁਸੀਂ ਚਾਰ ਮਿਨਿਸਟਰ ਹੋ ਔਰ ਮੀਤ ਹੇਅਰ ਪਾਰਲੀਮੈਂਟ ਲੜਨਾ ਚਾਹੁੰਦਾ। ਤੁਸੀਂ ਮੈਨੂੰ ਸੰਗਰੂਰ ਜ਼ਿਲ੍ਹੇ ਦੇ ਪੰਜ ਕੰਮ ਗਿਣਾ ਦਿਓ ਕੋਈ। ਲੈ ਸਾਡੇ ਤੋਂ ਸੁਣੋ, ਕਾਂਗਰਸ ਦੇ ਵੇਲੇ ਆ ਘਾਬਦਾਂ ਦੇ ਵਿੱਚ PGI satellite hospital, PGI ਦਾ ਸੈਟੇਲਾਈਟ ਹਸਪੀਟਲ ਕਾਂਗਰਸ ਵੇਲੇ, ਟਾਟਾ ਕੈਂਸਰ ਹਸਪੀਟਲ ਸ਼ਹਿਰ ਵਿੱਚ, ਇੱਕ ਸ਼ਹਿਰ ਵਿੱਚ ਸਟੇਡੀਅਮ, ਸਾਰੀਆਂ ਟ੍ਰੇਨਾਂ ਦੀ ਕਨੈਕਟੀਵਿਟੀ, ਸਾਰੇ ਜ਼ਿਲ੍ਹੇ ਵਿੱਚ ਨਵੇਂ ਲਿੰਕ ਰੋਡਸ, ਤੇ ਫਿਰ ਵੀ ਕਹੀ ਜਾਂਦੇ ਕਾਂਗਰਸ ਨੇ ਕੀਤਾ। ਆਪ 1 ਰੁਪਈਆ ਨਹੀਂ ਲਾਇਆ 2 ਸਾਲ ਦਾ। ਇਸ ਕਰਕੇ ਮੇਰੇ ਵੀਰੋ ਭੈਣੋ, ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਝੂਠੇ ਲੋਕਾਂ ਦੀ ਪਾਰਟੀ ਆ। ਉੱਥੇ ਮੋਦੀ ਨੂੰ ਗਾਲਾਂ ਕੱਢਦੇ ਆ ਕਿ हमारे खिलाफ CBI और ED का दुरुपयोग हो रहा है। ਇੱਥੇ ਉਹ ਆਪਣੀ ਪੁਲਿਸ ਦੇ ਰਾਹੀਂ, ਕੱਲਾ ਖਹਿਰਾ ਨਹੀਂ, ਦਰਜਨਾਂ ਕਾਂਗਰਸ ਦੇ ਲੀਡਰਸ, ਜਿਹੜਾ ਬੋਲਦਾ, ਜਿਹੜਾ ਕੋਈ ਵਿਸਲ ਬਲੋਅਰ ਆ, ਜਿਹੜਾ ਕੋਈ ਯੂਟਿਊਬਰ ਆ, ਜਿਹੜਾ ਮਾੜਾ ਮੋਟਾ ਕੋਈ ਸੋਸ਼ਲ ਮੀਡੀਆ ਤੇ ਟਵੀਟ ਕਰਦਾ, ਚੱਕ ਕੇ ਪੁਲਿਸ ਉੱਤੇ ਪਰਚਾ ਦਰਜ ਕਰਕੇ ਉਹਨੂੰ ਫੜ ਕੇ ਅੰਦਰ ਦੇ ਦਿੰਦੀ ਆ। ਜੋ ਉਹਨਾਂ ਤੇ ਇਲਜ਼ਾਮ ਲਾਉਂਦੇ ਨੇ, ਉਹਦੇ ਨਾਲੋਂ ਵੱਧ ਦਮਨ ਚੱਕਰ ਭਗਵੰਤ ਮਾਨ ਨੇ ਇੱਥੇ ਚਲਾਇਆ ਹੋਇਆ ਮੇਰੇ ਵੀਰ। ਇਸ ਕਰਕੇ ਮੈਂ ਤੁਹਾਨੂੰ ਸਭ ਨੂੰ ਇਹ ਅਪੀਲ ਕਰਨ ਆਇਆ ਕਿ ਤੁਹਾਡੇ ਸਾਹਮਣੇ ਮੀਤ ਹੇਅਰ ਤੇ ਮੇਰੀ ਚੋਇਸ ਹੈ। ਇੱਕ ਪਾਸੇ ਖਹਿਰਾ, ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਘਰ ਵੀ ਪਹੁੰਚਦਾ, ਉਹਦੀ ਲੜਾਈ ਲੜਦਾ। ਇੱਕ ਪਾਸੇ ਖਹਿਰਾ ਜਿਹੜਾ ਸ਼ੁਭਕਰਨ ਕਿਸਾਨ ਮਾਰਿਆ ਜਾਂਦਾ, ਉਹ ਸ਼ੰਭੂ ਬਾਰਡਰ ਵੀ ਜਾਂਦਾ ਤੇ ਸ਼ੁਭਕਰਨ ਦੇ ਪਿੰਡ ਬੱਲੋ ਵੀ ਜਾਂਦਾ ਬਠਿੰਡੇ 'ਚ। ਇੱਕ ਪਾਸੇ ਖਹਿਰਾ ਜਿਹੜਾ ਨੰਗਲ ਅੰਬੀਆਂ ਕਬੱਡੀ ਦਾ ਪਲੇਅਰ ਮਾਰਿਆ ਗਿਆ ਸੰਦੀਪ, ਉਹਦੇ ਘਰ ਵੀ ਜਾਂਦਾ। ਇੱਕ ਪਾਸੇ ਖਹਿਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦਾ, ਇੱਕ ਪਾਸੇ ਖਹਿਰਾ ਜਿਹੜਾ ਮੱਤੇਵਾੜੇ ਦੇ ਜੰਗਲ ਬਚਾਉਣ ਵਾਸਤੇ ਮੋਰਚੇ 'ਚ ਜਾਂਦਾ, ਇੱਕ ਪਾਸੇ ਖਹਿਰਾ ਜਿਹੜਾ NSA ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਾ, ਇੱਕ ਪਾਸੇ ਖਹਿਰਾ ਜਿਹੜਾ ਨਵਰੀਤ ਡਿਬਡਿਬਾ 2020 ਦੇ ਵਿੱਚ ਕਿਸਾਨ ਮਾਰਿਆ ਗਿਆ ਸੀਗਾ ਰੁਦਰਪੁਰ ਦਾ, ਉਹਦੇ ਘਰ ਰੁਦਰਪੁਰ ਉੱਤਰਾਖੰਡ ਤੱਕ ਉਹਦੇ ਭੋਗ ਤੱਕ ਪਹੁੰਚਦਾ, ਉਹਦਾ ਮੁਕੱਦਮਾ ਚੱਕ ਕੇ ਦਿੱਲੀ ਦੇ ਹਾਈ ਕੋਰਟ ਵਿੱਚ ਲੈ ਕੇ ਆਉਂਦਾ। ਇੱਕ ਪਾਸੇ ਮੀਤ ਹੇਅਰ ਜਿਹੜਾ ਗੁੱਜਰਾਂ ਪਿੰਡ ਵਿੱਚ ਮਰੇ ਹੋਏ ਸ਼ਰਾਬ ਦੇ ਗਰੀਬ ਪਰਿਵਾਰਾਂ ਦੇ ਨਾਲ 20 ਕਿਲੋਮੀਟਰ ਵੀ ਸਫ਼ਰ ਕਰਕੇ ਉਹਨਾਂ ਦੇ ਅਫਸੋਸ ਨਹੀਂ ਜਾਂਦਾ, ਕਿਸੇ ਗੱਲ ਤੇ ਨਹੀਂ ਬੋਲਦਾ। ਇਹ ਜਿਹੜੇ ਆਮ ਆਦਮੀ ਪਾਰਟੀ ਦੇ MLA, ਦੋਸਤੋ, ਮੈਂ ਇਹਨਾਂ ਦਾ ਨਾਮ ਰੱਖਿਆ ਹੋਇਆ ਬੰਧੂਆ ਮਜ਼ਦੂਰ। ਇਹਨਾਂ ਚੋਂ ਸਿਰਫ ਇੱਕ ਆਦਮੀ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਵਿਚਾਰਾ ਪੰਜਾਬੀ ਵੀ ਨਹੀਂਗਾ, ਉਹ ਸਿੱਖ ਵੀ ਨਹੀਂਗਾ, ਉਹ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜ ਰਿਹਾ, ਉਹ ਨਸ਼ਿਆਂ ਦੇ ਖਿਲਾਫ ਅੰਮ੍ਰਿਤਸਰ 'ਚ ਬੋਲ ਰਿਹਾ। ਬਾਕੀ 91 ਸਮੇਤ ਭਗਵੰਤ ਮਾਨ ਗੂੰਗੇ, ਬੋਲੇ, ਮੂਕ ਦਰਸ਼ਕ, ਬੰਧੂਆ ਮਜ਼ਦੂਰ, ਜਿੱਦਾਂ ਭੱਠੇ ਤੇ ਬੈਠੇ ਲੇਬਰ, ਭੱਠੇ ਦੇ ਉੱਤੇ ਪਥੇਰ ਬੈਠੇ ਹੁੰਦੇ ਨੇ, ਇੱਕ ਸ਼ਬਦ ਨਹੀਂ ਬੋਲਦੇ, ਉਹਨਾਂ ਵਿੱਚ ਨਾਮ ਮੀਤ ਹੇਅਰ ਦਾ ਦਰਜ ਹੈ। ਲਾਸਟ ਗੱਲ ਮੈਂ ਕਹਿਣ ਲੱਗਿਆ, ਜੇ ਤਾਂ ਪਾਰਲੀਮੈਂਟ ਵਿੱਚ ਆਵਾਜ਼ ਚਾਹੁੰਦੇ ਹੋ, ਹੰਕਾਰ ਨਾ ਸਮਝੋ, ਫਿਰ ਕੋਈ ਚੰਗਾ ਆਦਮੀ ਬੋਲੋ ਜਿਹੜਾ ਉੱਥੇ ਡਰੇ ਨਾ, ਕਿਸਾਨਾਂ ਦੀ ਗੱਲ ਕਰੇ, ਖੇਤ ਮਜ਼ਦੂਰਾਂ ਦੀ ਗੱਲ ਕਰੇ, ਕਿਰਤੀਆਂ ਦੀ ਗੱਲ ਕਰੇ, ਕਾਮਿਆਂ ਦੀ ਗੱਲ ਕਰੇ, ਛੋਟੇ ਵਪਾਰੀਆਂ ਦੀ ਗੱਲ ਕਰੇ, ਦੁਕਾਨਦਾਰਾਂ ਦੀ ਗੱਲ ਕਰੇ, ਐਸਸੀ ਵਰਗ ਦਿਆਂ ਦੀ ਗੱਲ ਕਰੇ, ਪਛੜੇ ਹੋਏ ਸ਼੍ਰੇਣੀਆਂ ਦੀ ਗੱਲ ਕਰੇ, ਔਰਤਾਂ ਦੀ ਗੱਲ ਕਰੇ, ਨੌਜਵਾਨਾਂ ਦੀ ਗੱਲ ਕਰੇ। ਤੇ ਜੇ ਤੁਸੀਂ ਉਹ ਬੰਦੇ ਭੇਜੇ ਜਿਹੜੇ ਇਕੱਲੇ ਕੇਜਰੀਵਾਲ ਦੀ ਗੱਲ ਕਰਨਗੇ, ਤੁਹਾਨੂੰ ਯਾਦ ਹੈ ਕਿਤੇ ਨਹੀਂ ਬੋਲੇ 91। ਜਿੱਦਣ ਕੇਜਰੀਵਾਲ ਈਡੀ ਨੇ ਫੜ ਲਿਆ, ਸਾਰੇ ਦਿੱਲੀ ਵੱਲ ਨੂੰ ਰਿੜਦੇ ਗਏ, ਲਿਟਦੇ ਗਏ। ਇੱਕ ਸਭ ਤੋਂ ਛੋਟਾ ਧਰਨਾ ਹੋਇਆ ਹਰਜੋਤ ਬੈਂਸ ਦਾ, 30 ਸਕਿੰਟ ਦਾ। ਇੱਕ ਮਿਨਿਸਟਰ ਜਾ ਕੇ ਦਿੱਲੀ ਦੀ ਸੜਕ ਤੇ ਜਾ ਕੇ ਲਿਟ ਗਿਆ, ਕੈਮਰੇ ਲੈ ਕੇ, ਕਿ ਮੈਨੂੰ ਦੱਸ ਤਾਂ ਕਿ ਮੇਰੇ ਕੇਜਰੀਵਾਲ ਨੂੰ ਪਤਾ ਲੱਗ ਜਾਏ ਕਿ ਤੇਰੇ ਪਿੱਛੇ। ਇਹ ਕੇਜਰੀਵਾਲ ਦੀ ਔਲਾਦ ਆ, ਇਹ ਉਸ ਵਾਹਿਗੁਰੂ ਦੀ ਔਲਾਦ ਤੇ ਈਸ਼ਵਰ ਦੀ ਔਲਾਦ ਨਹੀਂ ਗੇ। ਇਸ ਕਰਕੇ ਮੈਂ ਤਾਂ ਪੰਜਾਬ ਦੇ ਨਾਲ ਖੜਾ ਵਾਂ, ਮੈਂ ਤੁਹਾਡੇ ਲੋਕਾਂ ਦੇ ਨਾਲ ਖੜਾ। ਔਰ ਮੈਂ ਪੁਲਿਸ ਨੂੰ ਕਹਿਣਾ ਚਾਹੁੰਦਾ, ਜਦੋਂ ਗੋਲਡੀ ਛੱਡ ਕੇ ਗਿਆ ਨਾ, ਸਾਡੇ ਸਰਪੰਚ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਏ, ਚਮਕੌਰ ਸਿੰਘ ਹੋਣੀ ਔਰ ਆਪਣਾ ਗੁਰਪਿਆਰ ਹੋਣੀ, ਮਿੱਠਾ ਵੀ ਆ, ਜਗਤਾਰ ਵੀ ਆ, ਤੁਹਾਡੇ ਸ਼ਹਿਰ ਦੇ ਐਮਸੀ ਆਏ, 10, 15, 20, ਇਹਨਾਂ ਨੇ ਮੀਟਿੰਗ ਕੀਤੀ। ਇਹਨਾਂ ਨੇ ਕਿਹਾ ਜੀ ਗੋਲਡੀ ਚਲੇਗਾ ਤਾਂ ਕੋਈ ਗੱਲ ਨਹੀਂ ਗੀ, ਕਾਂਗਰਸ ਦਾ ਕੱਲਾ ਕੱਲਾ ਸਿਪਾਹੀ ਧੂਰੀ ਦਾ ਜਿਹੜਾ ਹੈ ਉਹ ਤੁਹਾਡੇ ਨਾਲ ਖੜੇਗਾ। ਅੱਜ ਤੁਸੀਂ ਉਹ ਗੱਲ ਸਾਬਤ ਕਰ ਦਿੱਤੀ। ਇੱਕ ਵਾਰ ਜ਼ੋਰਦਾਰ ਤਾੜੀ ਇਸ ਧੂਰੀ ਦੇ ਵਾਸਤੇ ਮਾਰੋ। ਔਰ ਮੈਨੂੰ ਪੂਰਾ ਮਾਣ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ੁਭਮ ਸ਼ਰਮਾ, ਮੇਰਾ ਛੋਟਾ ਬੱਚਿਆਂ ਵਰਗਾ ਛੋਟਾ ਭਰਾ, ਇਹ ਮਿਹਨਤ ਕਰੇਗਾ। ਹੁਣ ਗੱਲ ਅਗਲੀ ਸੁਣੋ, ਲਾਸਟ ਗੱਲ, ਕਿ ਅੱਜ ਆਪਾਂ ਇਕੱਠ ਕਰ ਲਿਆ, ਇਕੱਠ ਤੋਂ ਬਾਅਦ ਆਪਾਂ ਆਪਣੇ ਆਪਣੇ ਘਰ ਚਲੇ ਗਏ। ਖੈਰੇ ਨੇ ਤਾਂ ਨੌ ਹਲਕਿਆਂ ਦੇ ਵਿੱਚ ਘੁੰਮਣਾ ਵਾ। ਇਹ ਹੁਣ ਜ਼ਿੰਮੇਵਾਰੀ ਤੁਹਾਡੀ ਸਾਰਿਆਂ ਦੀ ਹੈ। ਇਹ ਜ਼ਿੰਮੇਵਾਰੀ ਸ਼ੁਭੀ ਤੁਹਾਡੀ ਆ ਕਿ ਸ਼ਹਿਰ ਦੇ ਵਿੱਚ ਛੋਟੇ ਛੋਟੇ ਗਰੁੱਪਸ ਬਣਾ ਕੇ ਹਰ ਵਾਰਡ ਦੇ ਵਿੱਚ ਆਪਾਂ ਆਪਣਾ ਪ੍ਰਚਾਰ ਕਰਨ ਵਾਸਤੇ ਹਰ ਘਰ ਨੂੰ ਦਸਤਕ ਦੇਣਾ ਵਾ। ਔਰ ਪਿੰਡਾਂ ਦੇ ਵਿੱਚ ਜਿਹੜੇ ਸਰਪੰਚ ਮੇਰੇ ਨਾਲ ਅੱਜ ਪ੍ਰੋਗਰਾਮ ਕਰਾਏ, ਪ੍ਰੋਗਰਾਮ ਕਰਾ ਕੇ ਘਰਾਂ ਦੇ ਵਿੱਚ ਨਹੀਂ ਬੈਠ ਜਾਣਾ। ਆਪਣੇ ਆਪਣੇ ਪਿੰਡ ਦੇ ਵਿੱਚ ਸਵੇਰੇ ਸ਼ਾਮ 3-4 ਦਿਨ, ਵੱਡੇ ਤੋਂ ਵੱਡਾ ਪਿੰਡ 3-4 ਦਿਨ ਦੇ ਵਿੱਚ ਡੋਰ ਟੂ ਡੋਰ ਕਵਰ ਹੋ ਸਕਦਾ। ਸਾਰੇ ਸਾਰੇ ਆਪਣੇ ਘਰਾਂ ਦੇ ਵਿੱਚ ਬਾਹਰ ਸਟਿੱਕਰ ਲਾਓ, ਸਾਰੇ ਆਪਣੇ ਘਰਾਂ ਦੇ ਬਾਹਰ ਛੋਟੀਆਂ ਫਲੈਕਸਾਂ ਜਿਹੜੀਆਂ ਸਾਡੀ ਪਾਰਟੀ ਵਾਲੇ ਅਸੀਂ ਦੇ ਰਹੇ ਹਾਂ, ਆਪਣਾ ਪਬਲਿਸਿਟੀ ਦਾ ਸਮਾਨ ਲਾਓ। ਔਰ 1 ਤਾਰੀਖ ਨੂੰ ਤੁਸੀਂ ਸਾਰਿਆਂ ਨੇ ਚੋਣ ਨਿਸ਼ਾਨ ਹੱਥ ਪੰਜੇ ਦੇ ਉੱਤੇ ਬਟਨ ਦਬਾਉਣਾ। ਜਿੱਦਣ ਤੁਸੀਂ ਬਟਨ ਦਬਾਤਾ, ਤੁਸੀਂ ਯਕੀਨ ਕਰਨਾ 92 ਦੇ 92 ਦੀਆਂ, ਵਿੱਚੇ ਹੀ ਭਗਵੰਤ ਮਾਨ ਦੀਆਂ ਤੇ ਵਿੱਚੇ ਹੀ ਜਿਹੜੇ ਕੇਜਰੀਵਾਲ ਟਾਈਪ ਜਿਹੜੇ ਲੋਕੀ ਪਖੰਡ ਕਰਦੇ ਸੀਗੇ, ਜਦੋਂ ਤੁਸੀਂ ਉਹ ਬਟਨ ਦਬਾਓਗੇ ਪੰਜੇ ਦਾ, ਇਹਨਾਂ ਸਾਰਿਆਂ ਦੀਆਂ ਚੀਕਾਂ, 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 ਚੀਕਾਂ ਨਿਕਲਣਗੀਆਂ ਬਸ।
ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ।